ਤਾਂ ਸਿਕਿਉਰਿਟੀ ਪਰਪਸ ਨਾਲ ਉੱਥੇ ਅੰਦਰ ਹੁੰਦਾ।
ਹੂੰ।
ਫਿਰ ਉੱਥੇ ਆ ਕੇ ਵੀ ਇੱਕੋ ਸਾਰਾ ਸਾਰਿਆਂ ਨੂੰ
ਅੱਛਾ, ਮਤਲਬ ਕਿ ਇਹ ਆਪਣੀ ਲਾਸਟ ਮੁਲਾਕਾਤ ਹੈਗੀ ਹੋਈ ਤਕਰੀਬਨ ਸਾਲ ਪਹਿਲਾਂ?
ਨਹੀਂ, ਦੋ ਦੋ ਸਾਲ।
ਦੋ ਸਾਲ ਉਦੋਂ ਇਨ ਸੈਂਸ ਸੀਗੇ, ਜਿਹੜੇ ਮਤਲਬ ਕਿ ਜਾਣ ਪਛਾਣਦੇ, ਰੈਕਗਨਾਈਜ਼ ਕਰਦੇ?
ਉਹ ਉਹ ਉਹ
ਮੈਂ ਦੱਸ ਦੂੰਗਾ ਜੀ, ਮੈਂ ਸਾਰਾ ਦੱਸ ਦੂੰਗਾ ਕੀ ਪੁੱਛਣਾ ਹੈ। ਆਪਾਂ ਜ਼ਿਆਦਾ ਨਹੀਂ ਟਾਈਮ, ਦੋ ਤਿੰਨ ਮਿੰਟ।
ਦੋ ਤਿੰਨ ਤਿੰਨ ਮਿੰਟ।
ਸਰ, ਤੁਸੀਂ ਅੱਜ ਪਰਿਵਾਰ ਦੇ ਨਾਲ ਜਿਹੜਾ ਕਿ ਦੁੱਖ ਸਾਂਝਾ ਕਰਨ ਆਏ ਹੋ ਕਿ ਸਾਡੇ ਜਿਹੜੇ ਕਿ ਮਾਨਯੋਗ ਪ੍ਰਧਾਨ ਮੰਤਰੀ ਜਿਹੜੇ ਕਿ ਉਹ ਕੱਲ੍ਹ ਉਹਨਾਂ ਦਾ ਨਿਧਨ ਹੋ ਗਿਆ ਵਾ। ਤੁਸੀਂ ਅੱਜ ਉਹਨਾਂ ਦੇ ਸਿਸਟਰ ਦੇ ਕੋਲ ਵੀ ਆਏ ਆ, ਪਰਿਵਾਰ ਦੇ ਕੋਲ ਦੁੱਖ ਸਾਂਝਾ ਕਰਨ ਆਏ। ਕਿੱਦਾਂ ਦੇ ਮਤਲਬ ਕਿ ਤੁਹਾਨੂੰ ਪਰਿਵਾਰ ਦੇ ਨਾਲ ਤੁਸੀਂ ਇਸ ਸਾਂਝ?
ਇਹ ਇਕੱਲਾ ਇਸ ਪਰਿਵਾਰ ਲਈ ਨਹੀਂ, ਸਿਰਫ ਮੈਂ ਇਕੱਲਾ ਦਸ ਟਾਈਮ ਰਾਸ਼ਨ ਇਹਨਾਂ ਦੇ ਇਹ ਇਕੱਲਾ ਦੇਸ਼ ਨੂੰ ਵੀ ਬਹੁਤ ਵੱਡਾ ਘਾਟਾ ਪਿਆ, ਇਕੱਲਾ ਪਰਿਵਾਰ ਲਈ ਨਹੀਂ, ਸਾਰਾ ਦੇਸ਼ ਸੋਗਵਾਰ ਹੈ। ਉਹ ਜਿਹੜਾ ਵੀ ਮਾੜੀ ਮੋਟੀ ਵੀ ਸੋਝੀ ਰੱਖਦਾ ਕਿ ਦੇਸ਼ ਦੀ ਅੱਜ ਤੋਂ ਚਾਰ ਦਹਾਕੇ ਪਹਿਲਾਂ ਕੀ ਹਾਲਤ ਸੀ ਫਾਈਨਾਂਸ਼ੀਅਲ, ਇੱਥੇ ਲਿਆਉਣ ਵਾਲੇ ਕੀ ਕੀ ਜ਼ੁਲਮ ਉਹਨਾਂ ਨੇ ਕੀਤੇ, ਜਿਹਨੂੰ ਮਾੜੀ ਮੋਟੀ ਵੀ ਇਸ ਬਾਰੇ ਸੋਝੀ ਆ, ਅੱਜ ਦੇਸ਼ ਨੂੰ ਘਾਟਾ ਪਿਆ। ਇਹ ਜਿਹੜਾ ਹੈ ਜਿਹੜਾ ਹੈ ਸੋਗ ਵਿੱਚ ਆ। ਮੈਂ ਆਪਣੇ ਵੱਲੋਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਤਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਦੂਸਰੀ ਗੱਲ ਇਹ ਹੈ ਕਿ ਉਹ ਇੱਕ ਚਾਨਣ ਮੁਨਾਰੇ ਵੀ ਨੇ। ਜਿਸ ਤਰ੍ਹਾਂ ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਜਿਹੜੇ ਦਸ ਦਸ ਟਾਈਮ ਰਾਤ ਹੋਣ ਦੇ ਬਾਵਜੂਦ ਪਾਕਿਸਤਾਨ ਨੂੰ ਗੁਜ਼ਰ ਕੇ ਆਉਣ ਦੇ ਬਾਵਜੂਦ ਵੀ ਉਹ ਜਿਹੜਾ ਕਿ ਦੇਸ਼ ਨੂੰ ਲੋਕ ਦੇਖਿਆ ਦੇ ਵਿੱਚ ਪਹੁੰਚੇ, ਉਦੋਂ ਆ ਕੇ ਜਿਹੜੀ ਪੜ੍ਹਾਈ ਸੀ, ਪੜ੍ਹਾਈ ਇੱਕ ਨਹੀਂ, ਐਜੂਕੇਸ਼ਨ ਇੰਨੀ ਤਾਕਤ ਆ ਜਿਹਦੇ ਨਾਲ ਬੰਦਾ ਜੋ ਵੀ ਸੋਚੇ ਉਹ ਕਰ ਸਕਦਾ। ਉਹਦੀ ਇੱਕ ਜੀਂਦੀ ਜਾਗਦੀ ਮਿਸਾਲ ਸਰਦਾਰ ਮਨਮੋਹਨ ਸਿੰਘ। ਔਰ ਸਾਨੂੰ ਸਾਡੀ ਜਿਹੜੀ ਜਨਰੇਸ਼ਨ ਆ, ਜਿਹੜੀ ਬਾਹਰ ਭੱਜੀ ਜਾ ਰਹੀ ਆ, ਉਹਨੂੰ ਉਹਨਾਂ ਤੋਂ ਵੀ ਸੇਧ ਲੈਣੀ ਚਾਹੀਦੀ ਕਿ ਤੁਸੀਂ ਐਜੂਕੇਸ਼ਨ ਕਾਬਲੀਅਤ ਹੈ, ਤੁਸੀਂ ਤੇ ਐਜੂਕੇਸ਼ਨ ਲਵੋ, ਨਾਲ ਤੁਹਾਡੇ ਬੱਚੇ ਲਓ ਤੇ ਤੁਸੀਂ ਕੋਈ ਵੀ ਮੁਕਾਮ ਹਾਸਲ ਕਰ ਸਕਦੇ ਹੋ। ਮੈਂ ਬਸ ਪੰਜਾਬ ਜਨਰੇਸ਼ਨ ਨੂੰ, ਜਿਹੜੀ ਬੇਟੀਆਂ ਨੇ, ਉਹਨਾਂ ਆਏ ਨੇ, ਮੈਂ ਉਹਨਾਂ ਨੂੰ ਉਹਨੂੰ ਵੀ ਅਪੀਲ ਕਰੂੰਗਾ ਕਿ ਉਹਨਾਂ ਦੀ ਜ਼ਿੰਦਗੀ ਤੋਂ ਸੇਧ ਲੈਣ ਔਰ ਪੰਜਾਬ ਦੀ, ਇਸ ਦੇਸ਼ ਦੀ ਖੁਸ਼ਹਾਲੀ ਲਈ ਆਪਣਾ ਯੋਗਦਾਨ ਪਾਉਣ ਜੀ।
ਸਰ, ਪਾਰਟੀ ਵੱਲੋਂ ਵੀ ਤੁਸੀਂ ਨੁਮਾਇੰਦਗੀ ਕਰਦੇ ਆ ਤੇ ਇਹਨਾਂ ਦੇ ਪਰਿਵਾਰ ਦੇ ਨਾਲ ਆਏ, ਤਾਂ ਪਾਰਟੀ ਵੱਲੋਂ ਵੀ ਕਿਸ ਤਰੀਕੇ ਨਾਲ ਮਤਲਬ ਕਿ ਪਰਿਵਾਰ ਨੂੰ?
ਬਿਲਕੁਲ, ਦੇਖੋ, ਪਾਰਟੀ ਵੱਲੋਂ ਤੇ ਅਸੀਂ ਹੈ, ਮੈਂ ਕਹਿੰਦਾ ਇਕੱਲੀ ਇੱਕ ਆਮ ਆਦਮੀ ਪਾਰਟੀ ਨਹੀਂ, ਸਾਰੀਆਂ ਪਾਰਟੀਆਂ ਜਿਹੜੇ ਵੀ ਜਿਹੜੇ ਜਿਹੜੇ ਕਿਸੇ ਫਿਰਕਾ ਪ੍ਰਸਤੀ ਤੋਂ ਉੱਚੇ ਉੱਠ ਕੇ ਜਿਹੜੇ ਲੋਕ ਸੋਚਦੇ ਨੇ ਕਿ ਦੇਸ਼ ਦੇ ਵਿੱਚ ਜੇ ਕੋ ਅੱਜ ਦੀ ਜੇ- ਜਿਹੜੀ ਪੋਜੀਸ਼ਨ ਆ, ਇਹ ਤੀਜੀ ਲੋਕ ਜਿਹੜੀ ਹੈਗੀ ਆ ਬਣੇ ਜਾ ਰਿਹਾ, ਅਰਥਚਾਰਾ ਬਣ ਜਾ ਰਿਹਾ, ਜਿਹਨੂੰ ਮਾੜੀ ਮੋਟੀ ਸੋਝੀ ਆ ਕਿ ਉਹਦੇ ਵਿੱਚ ਕੀ ਯੋਗਦਾਨ ਸੀ ਸਰਦਾਰ ਹੋਣਾਂ ਦਾ, ਉਹ ਸਾਰੇ ਹੀ ਸੋਗਵਾਰ ਨੇ ਔਰ ਸਾਰੇ ਹੀ ਇਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਏ।
ਹਾਂਜੀ ਹਾਂਜੀ। ਮੈਂ ਮੈਂ ਕਿਹਾ ਰਾਤੀ ਜਾਊਂਗਾ, ਨਿਕਲੂੰਗਾ ਕੱਲ੍ਹ ਸਵੇਰੇ।
ਪਰਿਵਾਰ ਦੇ ਨਾਲ ਕੀ ਸੰਬੰਧ ਸੀਗੇ ਮਨਮੋਹਨ ਜੀ ਦੇ ਔਰ ਕਿਸ ਤਰ੍ਹਾਂ ਉਹਨਾਂ ਦੀ ਯਾਦਾਂ ਨੂੰ ਤਾਜ਼ਾ ਕਰਦੇ ਹੋ ਜਦ ਉਹ ਇਸ ਦੁਨੀਆ 'ਚ ਨਹੀਂ ਹੈ?
ਮੈਂ ਕੰਵਰਜੀਤ ਸਿੰਘ ਹਾਂ ਜੀ, ਇਹ ਮੇਰੇ ਮਾਮਾ ਜੀ ਸੀਗੇ ਉਹ।
ਜੀ।
ਬਾਕੀ ਇਹ ਤੇ ਗੱਲ ਹੈ ਹੀ ਨਹੀਂ ਕਿ ਉਹ ਸਾਡੇ 'ਚ ਨਹੀਂ ਹੈਗੇ।
ਹੂੰ।
ਉਹ ਹਮੇਸ਼ਾ ਹੀ ਆਪਣੇ ਕੰਮਾਂ ਕਰਕੇ, ਆਪਣੀਆਂ ਜੋ ਉਹਨਾਂ ਨੇ ਸਾਡੇ ਵਾਸਤੇ ਕੀਤਾ, ਆਪਣੀ ਫੈਮਿਲੀ ਵਾਸਤੇ ਕੀਤਾ, ਉਹਨਾਂ ਕਰਕੇ ਉਹ ਹਮੇਸ਼ਾ ਹੀ ਸਾਡੇ ਵਿੱਚ ਵਸਦੇ ਰਹਿਣਗੇ।
ਜੀ। ਅਹ ਮਨਮੋਹਨ ਸਿੰਘ ਦੀ ਜੇ ਅਹ ਕੋਈ ਯਾਦ ਦੀ ਗੱਲ ਕਰੀਏ, ਲਾਸਟ ਮੁਲਾਕਾਤ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਅਹ ਤੁਹਾਡੇ ਪਰਿਵਾਰ ਨਾਲ ਸੰਬੰਧ ਸੀਗੇ, ਅੱਜ ਕੱਲ੍ਹ ਦੇ ਹਾਲਾਤ ਨੇ ਕਿ ਜਦੋਂ ਪ੍ਰਧਾਨ ਮੰਤਰੀ ਦੇ ਪਰਿਵਾਰ ਨਾਲ ਸੰਬੰਧ ਹੋਣ ਤਾਂ ਲੋਕ ਕਿੱਥੇ ਨਾ ਕਿੱਥੇ ਆਉਂਦੇ ਨੇ। ਕਿਸ ਤਰ੍ਹਾਂ ਦਾ ਰਿਹਾ ਤਜਰਬਾ? ਕਦੀ ਕਿਸੇ ਕੰਮ ਲਈ ਕਿਹਾ ਜਾਂ ਨਹੀਂ ਕਿਹਾ, ਕਿੱਦਾਂ ਦਾ ਰਿਸਪੌਂਸ ਸੀ ਉਹਨਾਂ ਦਾ?
ਲਾਸਟ ਜਿਹੜੀ ਸਾਡੀ ਅਸੀਂ ਮਿਲੇ ਸੀ ਉਹਨਾਂ ਨੂੰ ਘੱਟੋ ਘੱਟ ਤਿੰਨ ਚਾਰ ਸਾਲ ਪਹਿਲੇ ਸਰਕਟ ਹਾਊਸ ਵਿੱਚ ਆਏ ਸੀ ਅੰਮ੍ਰਿਤਸਰ, ਅਤੇ ਸਾਰੀ ਫੈਮਿਲੀ ਉਹਨਾਂ ਨੇ ਇਕੱਠੇ ਹੀ ਉੱਥੇ ਸ- ਅੱਗੇ ਵੀ ਇੱਦਾਂ ਹੀ ਕਰਦੇ ਸੀ, ਜਦੋਂ ਆਉਂਦੇ ਸੀ ਅੰਮ੍ਰਿਤਸਰ ਸਰਕਟ ਹਾਊਸ ਵਿੱਚ ਸਾਰਿਆਂ ਨੂੰ ਸੱਦ ਲੈਂਦੇ ਸੀ ਅਤੇ ਸਾਰੀ ਫੈਮਿਲੀ ਉੱਥੇ ਹੀ ਮਿਲਦੀ ਸੀ ਉਹਨਾਂ ਨੂੰ।
ਹੂੰ, ਹੂੰ,
ਅਤੇ ਸਿਕਿਉਰਿਟੀ ਪਰਪਸ ਕਰਕੇ ਉਹ ਇੱਕ ਇੱਕ ਦੇ ਘਰ ਨਹੀਂ ਜਾ ਸਕਦੇ ਸੀ।
ਹੂੰ,
ਫੈਮਿਲੀ ਬਹੁਤ ਵੱਡੀ ਸੀ, ਕੋਈ ਜਲੰਧਰੋਂ ਆਉਂਦਾ ਸੀ, ਕੋਈ ਅਸੀਂ ਜਾਂਦੇ ਸੀ, ਕੋਈ ਅੰਮ੍ਰਿਤਸਰ ਤੋਂ ਆਉਂਦੇ ਸੀ। ਸੋ ਇਸੇ ਕਰਕੇ ਇੱਕੋ ਜਗ੍ਹਾ ਉਹ ਕਹਿੰਦੇ ਸੀ ਬੈਟਰ ਆ ਵੀ ਇੱਥੇ ਆ ਕੇ ਸਾਨੂੰ ਸਾਰੇ ਮਿਲ ਲਓ।
ਹੂੰ, ਹੂੰ,
ਅਤੇ ਬਾਕੀ ਜਿਹੜੀ ਲਾਸਟ ਗੱਲ ਹੋਈ ਸੀ ਉਹਨਾਂ ਨਾਲ ਡੇਢ ਦੋ ਸਾਲ ਪਹਿਲੇ ਹੋਈ ਸੀ, ਅਤੇ ਪਹਿਲੇ ਤਾਂ ਉਹਨਾਂ ਦੇ ਫਾਦਰ ਦਾ ਜਦੋਂ ਹੋਈ ਡਿਮਾਈਸ ਸਾਡੇ, ਅਤੇ ਉਦੋਂ ਉਹਨਾਂ ਨੇ ਥੋੜ੍ਹੀ ਆਪਣੀ ਕੰਡੋਲੈਂਸ ਦਿੱਤੀਆਂ ਸੀਗੀਆਂ।
ਹੂੰ, ਹੂੰ, ਹੂੰ,
ਅਤੇ ਸਾਲ ਪਹਿਲੇ ਮੇਰੇ ਬੇਟੇ ਦੀ ਸ਼ਾਦੀ ਹੋਈ ਅਤੇ ਕੰਗਰੈਚੁਲੇਸ਼ਨ ਉਹਨਾਂ ਕੀਤੀ ਸੀ ਫੋਨ 'ਤੇ, ਆ ਤਾਂ ਸਕਦੇ ਨਹੀਂ ਸੀ ਉਹਨਾਂ ਨੂੰ ਫਿਜ਼ੀਕਲੀ ਕਰਕੇ ਕਰਕੇ ਤਿੰਨ ਚਾਰ ਬੰਦੇ ਉਠਾਉਂਦੇ ਸੀ ਉਹਨਾਂ ਨੂੰ।
ਹੂੰ, ਹੂੰ,
ਅਤੇ ਇਸੇ ਕਰਕੇ ਬਸ ਉਹੀ ਫੋਨ 'ਤੇ ਲਾਸਟ ਸਾਡੀ ਸਾਲ ਪਹਿਲੇ ਗੱਲ ਹੋਈ ਸੀ ਅਤੇ ਉਦੋਂ ਵੀ ਠੀਕ।
ਕੋਈ ਕੋਈ ਕਦੇ ਕੰਮ ਕਿਹਾ ਹੋਵੇ ਉਹਨਾਂ ਨੂੰ?
ਨਹੀਂ, ਕੰਮ ਕੋਈ ਨਹੀਂ ਕਿਹਾ ਅਸੀਂ, ਮਤਲਬ ਸਾਨੂੰ ਪਤਾ ਸੀ ਵੀ ਜਿਹੜਾ ਅਸੀਂ ਕੰਮ ਕਰ ਆਪਣੇ ਫਾਇਦੇ ਵਾਸਤੇ ਕਰਾਂਗੇ ਤਾਂ ਕਦੇ ਵੀ ਨਹੀਂ ਹੋਣਾ।
ਹੂੰ ਹੂੰ
ਹਾਂ, ਜੇ ਕੋਈ ਕਿਸੇ ਦਾ ਕੋਈ ਮੈਡੀਕਲ ਪਰਪਸ ਹੁੰਦਾ ਸੀ ਜਾਂ ਹੋਰ ਕਿਸੇ ਨੂੰ ਬਹੁਤ ਕੋਈ ਤਕਲੀਫ ਵਿੱਚ ਹੁੰਦਾ ਸੀ, ਕੋਈ ਗਰੀਬ ਬੰਦਾ, ਅਤੇ ਉਹ ਫਿਰ ਪਿੱਛੇ ਨਹੀਂ ਹਟਦੇ ਸੀ, ਉਹ ਕਰਦੇ ਸੀ।
ਆਖਰ ਦੇ ਵਿੱਚ ਦੇਸ਼ ਵਾਸੀਆਂ ਨੂੰ ਕੀ ਸੁਨੇਹਾ ਹੈ ਪਰਿਵਾਰ ਵੱਲੋਂ?
ਪਰਿਵਾਰ ਵੱਲੋਂ ਇਹੀ ਹੈ ਵੀ ਜੋ ਉਹਨਾਂ ਨੇ ਸਾਨੂੰ ਮਾਰਗ ਦੱਸਿਆ, ਆਪਾਂ ਉਹਦੇ ਉੱਤੇ ਚੱਲ ਕੇ ਦਿਨ ਦੂਣੀ ਅਤੇ ਰਾਤ ਚੌਗਣੀ ਉੱਨਤੀ ਕਰੀਏ ਅਤੇ ਇਸੇ 'ਚ ਹੀ ਉਹ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੂਗੀ ਅਤੇ ਹਮੇਸ਼ਾ ਸਾਡੇ ਵਿੱਚ ਵਸਦੇ ਰਹਿਣਗੇ।
ਠੀਕ ਠੀਕ। ਲੋ ਕਰਦੇ ਉਹ ਕਰਾ
ਉਹ ਨਹੀਂ ਨਹੀਂ ਸਮਝਿਆ ਸਮਝਿਆ ਮੈਂ ਤਾਂ
ਕਰਾ
ਇਹ ਸਾਨੂੰ ਵੀ ਕਰਨੀ ਪੈਣੀ ਹੈ ਨਾ ਮੁੜ ਕੇ।
ਚੁੱਕਾ ਮੇਰੇ ਫੋਨ।
ਮੇਰੀ ਬਾਈਟੋ ਵਿੱਚ ਪੈ ਜਾਣੀ, ਮੈਂ ਉਸੇ ਹਿਸਾਬ ਨਾਲ ਚਲਾਈ।
ਹੈਂ?
ਮੈਂ ਮੈਂ ਕਰਾ ਦਿੰਦਾ ਆ, ਉਹ ਨਹੀਂ ਮੈਂ ਕਰਾ ਮੈਂ ਤੁਹਾਨੂੰ ਕਿਹਾ ਵਾ। ਗੱਲ ਦਾ
ਭਾਜੀ।
ਬੜਾ ਸੋਗ ਵਾਲਾ ਦਿਨ ਹੈ, ਕਿਉਂਕਿ ਦੇਸ਼ ਦਾ ਉਹ ਨਾਇਕ, ਦੇਸ਼ ਦਾ ਉਹ ਮਹਾਨ ਨੇਤਾ, ਦੁਨੀਆ ਦਾ ਉਹ ਅਰਥ ਸ਼ਾਸਤਰੀ ਅੱਜ ਕੱਲ੍ਹ ਦੁਨੀਆ ਤੋਂ ਚਲਾ ਗਿਆ ਹੈ, ਅਲਵਿਦਾ ਕਹਿ ਗਿਆ ਹੈ। ਪਰਿਵਾਰ ਲਈ ਬਹੁਤ ਔਖਾ ਹੈ। ਤਾਂ ਕਿਸ ਤਰ੍ਹਾਂ ਦੇਖਦੇ ਹੋ ਇਸ ਦੁੱਖ ਦੀ ਘੜੀ ਨੂੰ?
ਬਹੁਤ ਪਰਮਾਤਮਾ ਠੀਕ ਹੈ।
ਸੋ ਤੁਸੀਂ ਦੇਖ ਸਕਦੇ ਹੋ ਕਿ ਸੋਗ ਜ਼ਰੂਰ ਹੈ, ਪਰ ਇੱਕ ਪਰਿਵਾਰ ਨੂੰ ਗਰਵ ਜ਼ਰੂਰ ਹੋਏਗਾ ਕਿ ਦੋ ਵਾਰ ਪ੍ਰਧਾਨ ਮੰਤਰੀ ਬਣਨਾ ਹਿੰਦੁਸਤਾਨ ਦਾ।
ਜੀ।
ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੀ ਉਪਲਬਧੀਆਂ ਨੂੰ?
ਬਹੁਤ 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 ਚੰਗਾ, ਬਹੁਤ ਵਧੀਆ ਟਾਈਮ।
ਹੂੰ।
ਹਾਂਜੀ, ਬਹੁਤ।
ਸਰਦਾਰ ਮਨਮੋਹਨ ਸਿੰਘ ਜੀ ਬਚਪਨ ਤੋਂ ਹੀ ਇਦਾਂ ਦੀਆਂ ਰੁਚੀਆਂ ਰੱਖਦੇ ਸੀ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਹੂੰ।
ਨਹੀਂ ਨਹੀਂ ਨਹੀਂ, ਸਭ ਕੁਝ ਦੁਨੀਆ ਤੇ ਬਹੁਤ ਅੱਛੇ ਬੰਦੇ ਨੇ, ਬਹੁਤ ਵਧੀਆ ਸਨ, ਬਹੁਤ ਵਧੀਆ।
ਕੁਝ ਖਾਸ ਕੋਈ ਪੜ੍ਹਨ ਦਾ ਉਹਨਾਂ ਦਾ ਯਾਦ ਹੋਵੇ? ਹੂੰ। ਹੂੰ।
ਭੈਣਾਂ ਭਰਾਵਾਂ ਨੂੰ ਪਤਾ ਸਾਰੇ।
ਹੂੰ।
ਕੀ ਕਰ ਸਕਦੇ, ਕੁਛ ਨਹੀਂ ਕਰ ਸਕਦੇ।
ਹੂੰ। ਹੂੰ। ਅ, ਜਿਸ ਤਰ੍ਹਾਂ ਤੁਸੀਂ ਡੂੰਘੇ ਦੁੱਖ ਚੋਂ, ਦੁਨੀਆ ਦਾ ਹਰ ਉਹ ਇਨਸਾਨ ਦੁਖੀ ਹੈ ਜਿਨ੍ਹਾਂ ਨੂੰ ਉਹਨਾਂ ਦੀਆਂ ਉਪਲਬਧੀਆਂ ਯਾਦ ਨੇ, ਜਿਨ੍ਹਾਂ ਕਰਕੇ ਅੱਜ ਦੇਸ਼ ਇੱਕ ਡੂੰਘੀ ਅਰਥ ਵਿਵਸਥਾ 'ਚ ਘਾਟੇ ਚਲਾ ਗਿਆ ਸੀ।
ਬਿਲਕੁਲ।
ਤਾਂ ਜੇਕਰ ਮੈਂ ਗੱਲ ਕਰਾਂ ਪਰਿਵਾਰ ਦੇ ਵਿੱਚ ਕੌਣ ਕੌਣ ਸ਼ਾਮਲ ਹੈ ਔਰ ਕਿਸ ਤਰ੍ਹਾਂ ਰਿਹਾ ਜ਼ਿੰਦਗੀ ਦਾ ਇਹ ਸਫ਼ਰ ਭੈਣਾਂ ਭਰਾਵਾਂ ਨਾਲ?
ਜੀ, ਬਹੁਤ ਵਧੀਆ ਜ਼ਿੰਦਗੀ ਕੱਢੀ, ਬਹੁਤ ਵਧੀਆ ਲਾਈਫ ਸੀ ਸਾਡੀ, ਬਹੁਤ ਵਧੀਆ ਕੱਢੀ ਸੀ ਅਸੀਂ।
ਹੂੰ। ਕਿੰਨੇ ਭੈਣ ਭਰਾ ਸਨ?
ਅਸੀਂ
ਹੂੰ।
ਦਸ।
ਛੇ ਭੈਣਾਂ ਸੀ ਤੇ ਚਾਰ ਭਰਾ ਸਨ।
ਹੂੰ ਹੂੰ। ਮਨਮੋਹਨ ਸਿੰਘ ਜੀ ਕਿੰਨੇ ਨੰਬਰ ਤੇ ਸਨ?
ਮਨਮੋਹਨ ਸਿੰਘ ਫਸਟ ਨੰਬਰ ਤੇ ਸੀ।
ਫਸਟ ਨੰਬਰ ਤੇ ਸਨ।
ਹਾਂਜੀ।
ਤੇ ਤੁਹਾਡਾ ਕਿਹੜਾ ਨੰਬਰ ਸੀ?
ਸਾਡਾ ਵਿੱਚ ਮੇਰਾ ਹਾਂਜੀ।
ਪੰਜਵਾਂ ਨੰਬਰ। ਤੇ ਤੁਸੀਂ ਕਦੀ ਬਚਪਨ 'ਚ ਤਾਂ ਇੱਦਾਂ ਮਹਿਸੂਸ ਕੀਤਾ ਕਿ ਇਹ ਬ- ਏਡੀ ਵੱਡੀ ਉਪਲਬਧੀ ਤੇ ਚਲੇ ਜਾਣਗੇ?
ਹਾਂਜੀ, ਨਹੀਂ ਜਾਈਦਾ ਸੀ। ਅਸੀਂ ਦੋ ਵਾਰੀ ਇਹਨਾਂ ਨੂੰ ਸਹੁੰ ਚੁੱਕੀ, ਅਸੀਂ ਦੋਨੇ ਵਾਰੀ ਗਏ ਹਾਂ।
ਹੂੰ ਹੂੰ
ਉੱਦਾਂ ਵੀ ਜਾਂਦੇ ਰਹੀਦਾ ਸੀ। ਹੁਣ ਸਿਹਤ ਨਹੀਂ ਅਲਾਉਡ ਕਰ ਰਹੀ ਕੁਛ ਐਸੀ ਦੀ ਕੋਈ।
ਹੂੰ
ਬਸ ਬਾਕੀ ਠੀਕ ਠਾਕ ਬਹੁਤ ਲਾਈਫ ਕੱਢੀ ਉਹਨਾਂ ਨੇ।
ਹੂੰ ਹੂੰ ਤੇ ਹੂੰ
ਪਰਮਾਤਮਾ ਕਹਿੰਦੇ ਹਾਂ ਕਿ ਠੀਕ ਠਾਕ ਸਾਰਾ ਫੈਮਿਲੀ ਠੀਕ ਠਾਕ ਰਹੇ ਸਭ।
ਹੂੰ ਇਹ ਮੁਲਾ ਮੁਲਾਕਾਤ ਆਖਰੀ ਮੁਲਾਕਾਤ ਕਦ ਹੋਈ ਸੀ ਉਹਨਾਂ ਨਾਲ?
ਹੋ ਗਏ ਦਸ ਸਾਲ, ਬਾਰਾਂ ਸਾਲ ਹੋ ਹੀ ਗਏ ਨਾ ਜਦੋਂ ਹੋਈ ਸੀ।
ਹੂੰ ਕੋਈ ਆਖਰੀ ਮੁਲਾਕਾਤ ਅੰਮ੍ਰਿਤਸਰ ਹੋਈ ਹੋਵੇ ਪਿਛਲੇ ਸਮੇਂ 'ਚ?
ਨਹੀਂ, ਪਿੱਛੇ ਕਾਫੀ ਦੇਰ ਹੋ ਗਏ ਮਿਲੀ ਸਨ, ਬਸ ਠੀਕ ਠਾਕ ਕਰਦੇ।
ਹੂੰ
ਬਹੁਤਾ ਬੋਲਦੇ ਵੀ ਨਹੀਂ ਸੀ, ਘੱਟ ਕਰ ਬਹੁਤ ਘੱਟ ਬੋਲਦੇ ਸੀ। ਬੜਾ ਪਿਆਰ ਕਰਦੇ ਹੁਣ ਤੇ ਤੇ ਬਸ ਪਰਮਾਤਮਾ ਦਾ ਮਿਲਣਾ ਹੀ ਘੱਟ।
ਹੂੰ ਮਤਲਬ ਕਿ ਇੱਕ ਪ੍ਰਧਾਨ ਉਸ ਵੇਲੇ ਕਿੱਦਾਂ ਦਾ ਮਹਿਸੂਸ ਹੁੰਦਾ ਸੀ? ਆ ਇਸ ਫੋਟੋ 'ਚ ਮੈਂ ਦੇਖ ਰਿਹਾ ਕਿ ਆਹ ਤੁਹਾਡੇ ਕੋਲ ਫੋਟੋ ਹੈ, ਉਦੋਂ ਦੇਸ਼ ਦੇ ਪ੍ਰਧਾਨ ਮੰਤਰੀ ਦੇ ਵਜੋਂ ਸਨ ਇਹ।
ਹਾਂਜੀ ਹਾਂਜੀ ਹਾਂ, ਇੱਥੇ ਵੀ ਫਗਵਾੜੇ ਆਏ ਸਨ ਇੱਕ ਵਾਰੀ।
ਤੇ ਅੱਛਾ ਜੀ।
ਗਰੀਬ ਗਰੀਬਾਂ ਤੋਂ ਦਵਾਉਂਦੇ ਨੇ, ਸਰਦਾਰ ਜੀ ਕੋਲੋਂ ਦਵਾਉਂਦੇ।
ਅੱਛਾ।
ਹਾਂਜੀ, ਉਦੋਂ ਗਏ ਸਨ ਇਹ ਇਹ ਗਏ ਸਨ, ਆਪ ਸਰਦਾਰ ਜੀ ਗਏ ਸਨ।
ਤੇ ਜਦੋਂ ਅੱਛਾ, ਤੇ ਇਹ ਦੇਸ਼ ਦੇ ਜਦੋਂ ਪ੍ਰਧਾਨ ਮੰਤਰੀ ਸੀ, ਫਿਰ ਇੱਕ ਮਹਿਸੂਸ ਹੁੰਦਾ ਸੀ ਕਿ ਮੈਂ ਪ੍ਰਧਾਨ ਮੰਤਰੀ ਦੀ ਭੈਣ ਹਾਂ?
ਹਾਂਜੀ ਹਾਂ, ਕਿਉਂ, ਬਿਲਕੁਲ ਜੀ, ਬਿਲਕੁਲ। ਸੀ ਦੋ ਵਾਰੀ ਸਹੁੰ ਚੁੱਕੀ ਨੇ, ਦੋ ਦੋਨੇ ਵਾਰੀ ਅਸੀਂ ਗਏ ਹਾਂ।
ਹੂੰ ਹੂੰ
ਸਾਰਾ ਪਰਮਾਤਮਾ ਠੀਕ ਠਾਕ।
ਤੇ ਤੇ ਅਹ, ਕਦੀ ਕੋਈ ਕੰਮ ਕਿਹਾ ਉਹਨਾਂ ਨੂੰ ਜਿਹੜਾ?
ਨਹੀਂ ਜੀ, ਕੰਮ ਵਾਲੇ ਪਾਸੇ ਤੇ ਜਾਂਦੇ ਬਿਲਕੁਲ ਹੀ। ਤੇ ਉਹ ਸਾਡੇ ਪਿਤਾ ਜੀ ਨੂੰ ਜਵਾਬ, ਪਿਤਾ ਜੀ ਬਹੁਤ ਕੰਮ, ਨਹੀਂ ਮੈਂ ਇਹੋ ਜਿਹਾ ਕੰਮ ਬਿਲਕੁਲ ਨਹੀਂ ਕਰਕੇ ਨਹੀਂ ਸੀ ਕਿਸੇ ਨੂੰ ਕਰਕੇ ਨਾ।
ਹੂੰ ਮਤਲਬ ਮਤਲਬ ਕਿ ਇੱਕ ਵਾਰੀ ਹੁੰਦਾ ਹੈ ਨਾ, ਕਈ ਵਾਰੀ ਤੁਹਾਡੇ ਕੋਲ ਵੀ ਲੋਕ ਆਉਂਦੇ ਹੋਣੇ ਕਿ ਤੁਸੀਂ ਤਾਂ ਪ੍ਰਧਾਨ ਮੰਤਰੀ ਦੀ ਭੈਣ ਹੋ, ਤੁਹਾਡਾ ਕੋਈ ਕੰਮ।
ਨਾ, ਨਹੀਂ ਜੀ, ਹਾਂਜੀ ਹਾਂਜੀ ਹਾਂਜੀ।
ਹੂੰ
ਅਸੀਂ ਕਹਿ ਦਿੰਦੇ, ਡੈਡੀ ਸਾਡੇ ਕਹਿੰਦੇ, ਮੇਰਾ ਬੇਟਾ ਉਹ ਵੀ ਕਹਿ ਦਿੰਦਾ ਸੀ, ਉਹ ਤੇ ਨਹੀਂ। ਹਾਂ ਹਾਂ, ਨਾ ਨਾ, ਬਿਲਕੁਲ ਨਹੀਂ, ਬਿਲਕੁਲ।
ਲੇਕਿਨ ਉਹ ਸਿਫਾਰਿਸ਼ ਨਹੀਂ ਕਿਸੇ ਦੀ ਸੁਣਦੇ ਸਨ, ਚਾਹੇ ਭੈਣ ਹੈ ਚਾਹੇ ਭਰਾ ਹੈ।
ਹਾਂ, ਬਿਲਕੁਲ ਜੀ, ਬਿਲਕੁਲ।
ਲੇਕਿਨ ਸਦਾ ਉਹਨਾਂ ਨੇ ਨਿਆਂ ਦਾ ਹੀ ਤਰਾਜੂ ਫੜੀ ਰੱਖਿਆ।
ਬਿਲਕੁਲ ਜੀ, ਬਿਲਕੁਲ।
ਹੂੰ ਤੇ ਅੱਜ ਬੇਸ਼ੱਕ ਚਾਹੇ ਦੁਨੀਆ ਨਹੀਂ, ਕੋਈ ਇੱਦਾਂ ਦਾ ਤੁਹਾਨੂੰ ਲਮਹਾ ਯਾਦ ਹੈ ਕੋਈ ਬਚਪਨ ਦਾ, ਕੋਈ ਉਦੋਂ ਜਦੋਂ ਖਾਸ ਇੱਕ ਭੈਣ ਨੂੰ ਉਹਨਾਂ ਨੇ ਕੋਈ ਰੱਖੜੀ ਦਾ ਦਿਨ ਕੋਈ ਇੱਦਾਂ ਦਾ ਯਾਦ ਹੋਵੇ?
ਪਰਮਾਤਮਾ ਇਹ ਉਹ ਭੇਜੀ ਦੀ ਹੈ, ਰੱਖੜੀ ਭੇਜੀ ਦੀ ਹੈ ਤਾਂ ਸਾਰਾ ਜ਼ਰੂਰ ਭੇਜੀ ਦੀ ਹੈ ਰੱਖੜੀ ਤੇ।
ਹੂੰ
ਤੇ ਵਾਹਿਗੁਰੂ ਬਾਬਾ ਠੀਕ ਠਾਕ ਰਹੇ, ਫੈਮਿਲੀ ਸਾਰੀ ਠੀਕ ਰਹੇ, ਫਿਰ ਬਸ ਤੇ ਜਿੱਦਾਂ ਕਿ ਪਿਆਰ ਨਾਲ ਸਾਰੇ ਰਹੇ।
ਹੂੰ
ਬਹੁਤ।
ਹੁਣ ਹੁਣ ਕਿੰਨੇ ਲੋਕ ਦਸਾਂ ਚੋਂ ਕਿੰਨੇ ਅ, ਅ, ਤ- ਹੈਗੇ ਨੇ ਔਰ ਕਿੰਨੇ ਦੁਨੀਆ ਛੱਡ ਚੁੱਕੇ ਨੇ?
ਦੋ ਭਰਾ ਦੋ ਭਰਾ ਚੱਲੇ ਹਨ,
ਹੂੰ
ਇੱਕ ਬਾਕੀ ਦੋ ਦੋ ਅੰਮ੍ਰਿਤਸਰ ਹੈਗੇ ਨਾ, ਦੋ ਦੀ ਡੈਥ ਹੋ ਗਈ ਹੈ।
ਹੂੰ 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 ਇਹ ਇਹ ਹੁਣ ਸਾਰਾ ਦੇਸ਼ ਤੁਹਾਨੂੰ ਸੁਣ ਰਿਹਾ ਹੈ, ਦੁਨੀਆ ਸੁਣ ਰਹੀ ਹੈ, ਤਾਂ ਆਪਣੇ ਭਰਾ ਦੇ ਲਈ ਅ, ਦੋ ਸ਼ਬਦ ਕਿਹੜਾ ਕਹਿਣਾ ਚਾਹੋਗੇ?
ਬਿਲਕੁਲ।
ਜੀਵਨ ਯਾਤਰਾ ਪੂਰੀ ਹੋਈ ਗਈ ਹੈ, ਲੇਕਿਨ ਉਹ ਅਮਰ ਨੇ, ਹਰ ਕਿਸੇ ਦੇ ਵਿੱਚ ਨੇ।
ਅਮਰ ਜੀ, ਅਮਰ ਅਮਰ ਸਾਰੇ।
ਕੀ ਕਹੋਗੇ ਦੇਸ਼ ਵਾਸੀਆਂ ਨੂੰ ਅੱਜ?
ਸਾਡੇ ਠੀਕ ਠਾਕ, ਵਾਹਿਗੁਰੂ ਇਸ ਤਰ੍ਹਾਂ ਹੀ ਪਿ- ਪਿਆਰ ਬਣਿਆ ਰਹੇ ਸਾਰੇ ਭੈਣਾਂ ਭਰਾਵਾਂ ਵਿੱਚ, ਜਿੱਦਾਂ ਅੱਗੇ ਰਿਹਾ, ਪਰਮਾਤਮਾ ਠੀਕ ਠਾਕ ਰਹਿਣ, ਬੱਚੇ ਠੀਕ ਰਹਿਣ ਸਾਰੇ ਬਸ।
ਹੂੰ ਹੂੰ ਹੂੰ।
ਜਾਣਾ।